ਬੀਤੇ ਦਿਨੀ ਰਾਤ ਨੂੰ ਸਰਹੱਦੀ ਕਸਬਾ ਕਲਾਨੌਰ ਦੀ ਭਿਖਾਰੀਵਾਲ ਦੀ ਪੁਲਿਸ ਚੌਂਕੀ ਤੇ ਗ੍ਰਨੇਡ ਹਮਲਾ ਕਰਨ ਵਾਲੇ ਤਿੰਨ ਦੋਸ਼ੀਆਂ ਦਾ ਉੱਤਰ ਪ੍ਰਦੇਸ਼ ਦੇ ਪੀਲੀਭੀਤ ਵਿੱਚ ਪੁਲਿਸ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਤਿੰਨੋਂ ਖਾਲਿਸਤਾਨ ਜਿੰਦਾਬਾਦ ਫੋਰਸ ਨਾਮਕ ਅੱਤਵਾਦੀ ਸੰਗਠਨ ਦੇ ਮੈਂਬਰ ਸਨ, ਜਿਸ ਨੂੰ ਵਿਦੇਸ਼ ਵਿੱਚ ਬੈਠਾ ਜਸਵਿੰਦਰ ਸਿੰਘ ਉਰਫ ਮੰਨੂ ਭਗਵਾਨ ਨਾਂ ਦਾ ਅੱਤਵਾਦੀ ਚਲਾ ਰਿਹਾ ਹੈ ਅਤੇ ਇਸ ਵੱਲੋਂ ਇਸ ਵੱਲੋਂ ਹੀ ਭਿਖਾਰੀਵਾਲ ਚੌਂਕੀ ਤੇ ਗ੍ਰਨੇਡ ਹਮਲੇ ਦੀ ਜ਼ਿੰਮੇਵਾਰੀ ਲਈ ਗਈ ਹੈ। ਮਾਰੇ ਗਏ ਤਿੰਨੋਂ ਨੌਜਵਾਨਾਂ ਦੀ ਪਹਿਚਾਣ ਜਸ਼ਨਪ੍ਰੀਤ ਸਿੰਘ ਉਮਰ ਕਰੀਬ ਅਠਾਰਾਂ ਸਾਲ, ਗੁਰਵਿੰਦਰ ਸਿੰਘ ਉਮਰ ਪੱਚੀ ਸਾਲ ਅਤੇ ਵਰਿੰਦਰ ਸਿੰਘ ਉਮਰ ਤੇਈ ਸਾਲ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਤਿੰਨੋਂ ਨੌਜਵਾਨ ਬਹੁਤ ਹੀ ਗਰੀਬ ਪਰਿਵਾਰ ਨਾਲ ਸੰਬੰਧਿਤ ਹਨ। ਇਸ ਐਨਕਾਊਂਟਰ ਤੋਂ ਬਾਅਦ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਇਸ ਘਟਨਾ ਪਿੱਛੇ ਵਿਦੇਸ਼ੀ ਤਾਕਤਾਂ ਦਾ ਵੀ ਹੱਥ ਹੋ ਸਕਦਾ ਹੈ।
ਪਤਾ ਨਹੀਂ ਲੱਗਾ ਸਾਨੂੰ। ਸਵੇਰੇ ਅ, ਮੁਲਾਜ਼ਮ ਆਏ, ਉਹ ਦੱਸ ਕੇ ਗਏ ਆ ਵੀ ਤੁਹਾਡਾ ਇਹਦਾ ਬੇਟਾ ਐਨਕਾਊਂਟਰ ਹੋ ਗਿਆ। ਸਾਨੂੰ ਪਤਾ ਨਹੀਂ ਲੱਗਾ ਵੀ ਬਾਹਰ ਕੀ ਗੱਲ, ਕੀ ਚਾਂਸ ਹੋਇਆ। ਜਦੋਂ ਅਸੀਂ ਪ- ਕੀ ਗੱਲ ਪਤਾ ਨਹੀਂ ਕੀ ਦੱਸੀ।
ਹੂੰ ਕੀ ਪਤਾ ਲੱਗਾ ਤੁਹਾਨੂੰ?
ਹੁਣ ਤੇ ਪੁਲਿਸ ਵੀ ਦੱਸ ਗਈ ਵੀ ਤੁਹਾਡਾ ਬੇਟਾ ਪਿਗਰਨ ਦਾ ਐਨਕਾਊਂਟਰ ਹੋ ਗਿਆ ਯੂਪੀ। ਮੈਂ ਕਿਹਾ ਵੀ ਅਸੀਂ ਤੋਂ ਮੁੜ ਕੇ ਉਹਦੇ ਸਾਡੇ ਪੈਰਾਂ ਥੱਲੋਂ ਮਿੱਟੀ ਨਿਕਲ ਗਈ।
ਕੰਮ ਕੀ ਕਰਦਾ ਸੀ?
ਕੰਮ ਤੇ ਫਿਰ ਕੁਛ ਵੀ ਨਹੀਂ ਕਰਦਾ ਸੀ, ਪਹਿਲਾਂ ਹੀ।
ਵਿਆਹ ਦਾ ਕੁਆਰਾ ਸੀ?
ਕਿੰਨਾ ਚਿਰ ਕਿੰਨਾ ਚਿਰ ਹੋਇਆ ਘਰੋਂ ਗਏ ਨੂੰ?
ਨਹੀਂ ਕੁਆਰਾ ਸੀ। ਹੋਏ ਗਏ ਤਿੰਨ ਚਾਰ ਦਿਨ ਗਏ ਘਰੋਂ।
ਕੀ ਕਹਿ ਕੇ ਗਏ ਘਰ?
ਘਰੋਂ ਤੇ ਆਮ ਦੀ ਤਰ੍ਹਾਂ ਜਿੱਦਾਂ ਰੋਜ਼ ਜਿੱਦਾਂ ਨਿਆਣੇ ਕੋਲ ਰੋਟੀ ਪਾਣੀ ਖਾ ਕੇ ਉਹ ਘਰੋਂ ਨਿਕਲ ਜਾਂਦੇ ਨੇ। ਦੱਸ ਕੇ ਕੁਛ ਵੀ ਨਹੀਂ ਗਿਆ ਵੀ ਮੈਂ ਅੱਜ ਜੇ ਕੋਈ ਦੱਸਿਆ ਹੋਵੇ ਤਾਂ ਪਤਾ ਹੁੰਦਾ ਵੀ ਵੀ ਮੈਂ ਮਤਲਬ ਪੈਰਵੀ ਕਰਦਾ ਵੀ ਫਲਾਣੇ ਥਾਂ ਗਿਆ ਤਾਂ ਲਈ ਸਦਕੇ ਚੱਲੀ।
ਤੁਸੀਂ ਮਗਰ ਫੋਨ ਫਾਨ ਨਹੀਂ ਕੀਤਾ, ਪੁੱਛਿਆ?
ਫੋਨ ਇੱਕ ਵਾਰ ਹੋਇਆ, ਬਾਅਦ 'ਚ ਫੋਨ ਤਾਂ ਬੰਦ ਆ ਰਿਹਾ ਸੀ।
ਫੋਨ ਕੀਤਾ, ਕੀ ਕਹਿੰਦਾ ਉਦੋਂ?
ਫੋਨ ਬਸ ਉਹ ਤਾਂ ਕਹਿੰਦਾ ਕੋਈ ਨਹੀਂ ਆ ਜਾਂਦਾ, ਇੱਥੇ ਹੀ ਆ। ਬਾਅਦ 'ਚ ਫਿਰ ਦੁਬਾਰਾ ਫੋਨ ਲਾਉਂਦੇ ਰਹੇ ਸ਼ਾਮ ਰਾਤ ਨੂੰ, ਫਿਰ ਫੋਨ ਬੰਦ ਆ ਗਿਆ।
ਤੇ ਪੁਲਿਸ ਕਹਿੰਦੀ ਉਹਨੇ ਥਾਣਿਆਂ ਤੇ ਬਲਾਸਟ ਕੀਤੇ ਨੇ, ਤੁਹਾਨੂੰ ਕੀ ਲੱਗਦਾ ਇਹ ਗੱਲ ਹੋਈ ਆ?
ਤੁਹਾਨੂੰ ਜਾਣ
ਨਹੀਂ ਵੀ ਮੈਂ ਇਹ ਗੱਲ ਤੇ ਵੀ ਮੈਂ ਨਹੀਂ ਮੰਨ ਸਕਦਾ ਵੀ ਲਾਸ਼ ਕਿੱਥੇ ਹੋਣੀ।
ਉੱਥੇ ਕੋਈ ਪਹਿਲਾਂ ਵੀ ਮੁਕੱਦਮਾ ਚੱਲਦਾ ਪਿਆ ਸੀ ਕੋਈ?
ਪਹਿਲਾਂ ਤਾਂ ਜਦੋਂ ਇੱਥੇ ਨਹਾਉਣ ਗਏ ਨਹਿਰ 'ਚ ਇਕੱਠੇ ਨਿਆਣੇ ਸਾਰੇ ਨਹਾਉਣ ਜਾਂਦੇ ਨੇ, ਉਹਦੇ ਇੱਕ ਡੁੱਬ ਗਿਆ, ਉਹ ਹੋ ਕੇ ਚੱਲਦਾ ਸੀ ਇਹਨਾਂ ਦੇ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਉਹਨਾਂ ਦੇ ਉੱਥੇ ਯੂਪੀ 'ਚ ਪਹੁੰਚਿਆ ਜੀ?
ਐਨਕਾਊਂਟਰ ਕਰਤਾ।
ਉਹਦੇ ਮੁਲਾਜ਼ਮ ਥੱਕੇ ਗਏ ਸਵੇਰੇ।
ਤੁਸੀਂ ਕੀ ਚਾਹੁੰਦੇ ਹੋ ਹੁਣ?
ਅਸੀਂ ਹੁਣ ਕੀ ਚਾਹੁੰਦਾ, ਸਾਨੂੰ ਹੁਣ ਚਾਹੀਦਾ ਇਨਸਾਫ ਹੀ ਹੈ, ਤਾਂ ਇਨਸਾਫ ਕੀ ਜਿਹੜਾ ਹੁਣ ਕੀ ਪਤਾ ਹੁਣ ਕੀ ਉਹਨਾਂ ਕੀਤਾ, ਕੀ ਕੀਤਾ।
ਭਾਜੀ, ਲਾਸਟ ਕਿਸ ਦਿਨ ਗਿਆ ਸੀ ਉਹ ਘਰੋਂ?
ਲਾਸਟ ਉਹ ਗਿਆ ਇੱਥੋਂ ਕਿੱਥੇ ਗਿਆ ਸੀ? ਨਹੀਂ, ਮੰਗਲਵਾਰ ਨਹੀਂ, ਬੁੱਧ ਵੀ ਬੁੱਧ ਬੁੱਧ ਵੀਰਵਾਰ।
ਜਿਹੜੇ
ਤੁਸੀਂ ਉੱਦਾਂ ਕਿੱਥੇ ਦੇ ਰਹਿਣ ਵਾਲੇ ਹੋ ਤੇ ਇੱਥੇ ਕਿੰਨਾ ਟਾਈਮ ਹੋ ਗਿਆ?
ਨਹੀਂ, ਇੱਥੇ ਤੁਹਾਨੂੰ ਹੋਏਗਾ ਨਾ ਸਾਲ ਦੋ ਸਾਲ, ਦੋ ਤਿੰਨ
ਤੇ ਜਿਹੜੇ ਦੂਸਰੇ ਮੁੰਡਿਆਂ ਨਾਲ ਗੱਲਬਾਤ ਹੋਈ ਕਾਊਂਟਰ, ਉਹ ਜਾਣਦੇ ਆਪੋ ਇੱਕ ਦੂਜੇ ਨੂੰ?
ਨਹੀਂ ਨਹੀਂ।
ਕਦੀ ਦੱਸਿਆ ਨਾ ਮੇਰੇ ਯਾਰ ਦੋਸਤ ਹੈਗੇ ਉੱਧਰ ਰਹਿੰਦੇ?
ਯਾਰ ਦੋਸਤ ਹੁਣ ਜਿੱਦਾਂ ਹੁਣ ਤੁਸੀਂ ਇੱਦਾਂ ਯਾਰ ਦੋਸਤ ਮੈਂ ਤੁਰੇ ਕੋਈ ਨਾ ਕੋਈ ਕੋਈ ਦਾ ਹੁਣ ਇਹ ਗੱਲ ਥੋੜ੍ਹਾ ਪਤਾ ਹੁੰਦਾ ਵੀ ਕੌਣ ਕਿੱਦਾਂ ਦਾ।
ਪਹਿਲਾਂ ਜਾਂਦਾ ਸੀ ਗਵਾਂਢ ਪਿੰਡ ਜਾਂ ਸ਼ੂਰ ਪਿੰਡ ਜਾਂਦਾ ਸੀ?
ਨਹੀਂ, ਸਾਨੂੰ ਕੋਈ ਪਤਾ ਨਹੀਂ ਚੱਲਦਾ, ਸਾਨੂੰ ਨਹੀਂ ਪਤਾ ਜਾਂਦਾ ਕਿ ਨਹੀਂ ਜਾਂਦਾ। ਹੁਣ ਮੈਂ ਤਾਂ ਸਵੇਰੇ ਤੜਕੇ ਨਿਕਲ ਜਾਂਦਾ ਕੰਮ 'ਤੇ, ਦਿਹਾੜੀ ਜਾਂਦਾ ਵਾਂ ਅਤੇ ਰਾਤ ਨੂੰ ਅੱਠ ਸੱਤ ਅੱਠ ਵਜੇ ਹਨੇਰੇ ਹੁੰਦੇ ਆ, ਕੇ ਰੋਟੀ ਪਾਣੀ ਖਾ ਕੇ ਸੌਂ ਜਾਈਦਾ।
ਕਿੰਨੇ ਭੈਣ ਭਰਾ ਨੇ?
ਇਕੱਲਾ ਹੀ।
ਇਕੱਲਾ ਇਕੱਲਾ ਮੁੰਡਾ ਸੀ?
ਹਾਂ।
ਪਹਿਲਾਂ ਜਦੋਂ ਥਾਣਿਆਂ ਦੇ ਵਿੱਚ ਹਮਲੇ ਹੋਏ ਆ, ਕੋਈ ਪੁਲਿਸ ਆਈ ਤੁਹਾਡੇ ਘਰ ਜਾਂ ਕੋਈ ਗੱਲਬਾਤ?
ਨਹੀਂ ਨਹੀਂ ਨਾ ਨਾ, ਕੋਈ ਅਜੇ ਕੋਈ ਚਾਂਸ ਨਹੀਂ।
ਕੀ ਪਤਾ ਲੱਗਾ ਤੁਹਾਨੂੰ?
ਸਵੇਰੇ ਹੀ ਦੱਸਿਆ ਭਾਜੀ ਇਹਨਾਂ ਨੇ ਵੀ ਆਹ ਗੱਲ ਹੋਈ ਹੈ।
ਕਿੱਥੋਂ ਪਤਾ ਲੱਗਾ?
ਘਰ ਆਏ ਸੀ।
ਕੌਣ?
ਥਾਣੇ ਵਾਲੇ।
ਹੂੰ।
ਉਹਨਾਂ ਕਿਹਾ ਵੀ ਇੱਦਾਂ ਹੋ ਗਿਆ।
ਤੁਹਾਡੇ ਨਾਲ ਕਦੀ ਗੱਲਬਾਤ ਕੀਤੀ ਮੈਂ ਕਿੱਥੇ ਚਲਿਆ ਜਾਂ ਕਿੱਥੇ ਕਰਦਾ ਜਾਂਦਾ ਰਿਹਾ?
ਨਹੀਂ, ਬਸ ਇੱਦਾਂ ਹੀ ਰੋਟੀ ਖਾ ਲੈਣੀ। ਮੈਂ ਕਹਿਣਾ ਪੁੱਤ ਕਿੱਥੇ ਚੱਲਣਾ, ਕਹਿਣਾ ਬਸ ਮੈਂ ਆ ਜਾਂਦਾ, ਕੋਈ ਗੱਲ ਨਹੀਂ, ਸ਼ਾਮਾਂ ਨੂੰ ਆ ਜਾਣਾ।
ਹੂੰ।
ਤਿੰਨ ਚਾਰ ਦਿਨ ਹੋਏ ਘਰ ਨਹੀਂ ਆਏ।
ਤੁਸੀਂ ਮਗਰ ਫੋਨ ਨਹੀਂ ਕੀਤਾ ਤਿੰਨ ਚਾਰ ਦਿਨ ਆਇਆ ਕਿਉਂ?
ਇੱਕੋ ਦਿਨ ਹੀ ਫੋਨ ਕੀਤਾ, ਮੈਂ ਇੱਥੇ ਹੀ ਆ, ਕੋਈ ਗੱਲ ਨਹੀਂ, ਬਸ ਮੁੜ ਕੇ ਨਹੀਂ ਗੱਲ ਕੋਈ ਕੀਤੀ।
ਇਕੱਲਾ ਇਕੱਲਾ ਬੇਟਾ ਜੀ?
ਕੱਲਾ ਕੱਲਾ ਬੇਟਾ।
ਕੰਮ ਕੁਮ ਕਰਦਾ ਸੀ ਕੋਈ?
ਕੰਮ ਨਹੀਂ ਹਜੇ ਕੋਈ ਵੀ ਕਰਦਾ।
ਪੜ੍ਹਿਆ ਕਿੰਨਾ ਸੀ?
ਬਾਰਾਂ ਕੀਤੀਆਂ।
ਪਹਿਲਾਂ ਕੋਈ ਪਰਚਾ ਪੁਰਚਾ ਦਰਜ ਹੈਗਾ ਇੱਥੇ?
ਉਹੀ ਕੇਸ ਕਿਆ ਨਹਿਰ ਵਾਲਾ ਹੀ ਹੈ।
ਕੀ ਹੋਇਆ ਸੀ ਨਾਲ?
ਉਹ ਹੀ ਮੁੰਡਾ ਡੁੱਬ ਗਿਆ ਸੀ ਉਹਨਾਂ ਕਰਕੇ।
ਕਦੋਂ ਇਹ ਲਾਸਟ ਕਦੋਂ ਗਿਆ ਸੀ ਘਰੋਂ ਜੀ?
ਹਾਂਜੀ।
ਘਰੋਂ ਕਦੋਂ ਗਿਆ ਸੀ?
ਘਰੋਂ ਕਦੋਂ ਗਿਆ ਸੀ ਲਾਸਟ?
ਲਾਸ਼ ਆਈ ਮੰਗਲ ਬੁੱਧ ਵਾਲੀ ਹੈ।
ਕਦੀ ਨੀ ਦੱਸਿਆ ਮੇਰੇ ਯਾਰ ਦੋਸਤ ਉੱਧਰ ਹੈਗੇ ਆ?
ਨਾ, ਕਦੀ ਨਹੀਂ ਦੱਸਿਆ।
ਯੂਪੀ ਦਾ ਪਤਾ ਲੱਗਾ ਵੀ ਕਿਵੇਂ ਪਹੁੰਚ ਗਿਆ ਉੱਥੇ? ਤੁਹਾਡੀ ਕੋਈ ਗੱਲਬਾਤ ਨਹੀਂ ਹੋਈ?
ਨਾ, ਬੰਦ ਆ ਰਹੇ ਫੋਨ।
ਕੀ ਚਾਹੁੰਦੇ ਤੁਸੀਂ ਹੁਣ ਵੀ?
ਹੁਣ ਸਾਡਾ ਬੱਚਾ ਇੱਕ ਵਾਰੀ।
ਦੱਸਿਆ ਪੁਲਿਸ ਨੇ ਕੋਈ ਡੈੱਡ ਬੋਡੀ ਕਦੋਂ ਆਣੀ ਆ?
ਹਾਂਜੀ, ਮੇਰਾ ਨਾਮ ਗੁਰਪ੍ਰੀਤ ਜੀ।
ਕੀ ਪਤਾ ਲੱਗਾ ਤੁਹਾਨੂੰ?
ਸਾਨੂੰ ਜੈਸੇ ਪਤਾ ਲੱਗਾ ਵੀ ਉਹਦੇ ਗੋਲੀਆਂ ਵੱਜੀਆਂ ਆ।
ਹੂੰ।
ਉਹਦੇ ਘਰੋਂ ਗਏ ਸੀ, ਗੱਡੀ ਤੇ ਗਏ ਸੀ ਕੰਮ ਕਰਨੀ।
ਹੂੰ।
ਹਾਂਜੀ।
ਹੂੰ।
ਤੇ ਸਾਨੂੰ ਕਹਿ ਗਏ ਸੀ ਨਾ, ਉਹਦਾ ਫੋਨ ਬੰਦ ਹੁੰਦਾ ਪਿਆ ਸੀ। ਅਸੀਂ ਫੋਨ ਲਾਉਂਦੇ ਰਹੇ ਸੀ, ਫੋਨ ਉਹਦਾ ਜਿੱਦਣ ਦੇ ਗਏ ਉਦਣ ਦੇ ਫੋਨ ਬੰਦ ਹੁੰਦਾ ਪਿਆ ਉਹਨਾਂ ਦਾ।
ਕਦੋਂ ਗਏ ਸੀ ਘਰੋਂ?
ਘਰੇ ਮੰਗਲਵਾਰ ਗਏ ਸੀ ਘਰੋਂ।
ਹੂੰ।
ਹਾਂਜੀ, ਤੇ ਭਲਕੇ ਅੱਠ ਦਿਨ ਹੋ ਜਾਣੇ ਉਹਨਾਂ ਨੂੰ ਘਰੋਂ ਗਿਆ ਨੂੰ।
ਜਿੱਦਾਂ ਪੁਲਿਸ ਕਹਿ ਰਹੀ ਹੈ ਕਿ ਉਹਨਾਂ ਨੇ ਕੋਈ ਗ੍ਰਨੇਡ ਵਗੈਰਾ ਸੁੱਟੇ ਆ, ਕੋਈ ਇਦਾਂ ਦੀ ਕੋਈ ਹੈਗੀ ਹਮਲਾ?
ਕੋਈ ਹਮਲਾ ਕੀਤਾ
ਨਹੀਂ ਨਹੀਂ, ਇਸ ਗੱਲ ਦੀ ਝੂਠ ਆ ਇਹ। ਇਹ ਸਾਰਾ ਝੂਠ ਆ। ਸਾਨੂੰ ਤਾਂ ਘਰੋਂ ਕਹਿ ਕੇ ਗਏ ਸੀ, ਗੱਡੀ ਤੇ ਗਏ ਸੀ। ਮ- ਇੱਥੇ ਕਿਹਾ ਸੀ ਕੋਈ ਕੰਮ ਕਰ ਲੈ ਤੇ ਕਹਿੰਦੇ ਸੀ ਇੱਥੇ ਨਹੀਂ ਸੀ ਕਰਦੇ ਹੈਗੇ, ਤੇ ਉਹ ਕਹਿੰਦੇ ਫਿਰ ਅਸੀਂ ਗੱਡੀ ਤੇ ਚੱਲ ਜਾਂਦੇ ਹਾਂ।
ਕੰਮ ਕਰਦੇ ਹੋ?
ਇਹ ਤੇ ਪਾ- ਪਹਿਲੀ ਵਾਰੀ ਗਏ, ਗੱਡੀ ਤੇ ਗਏ ਆ। ਹਾਂਜੀ, ਜਦੋਂ ਦੀ ਉਹਨਾਂ ਦੀ ਮੈਰਿਜ ਹੋਈ ਹੋਣੀ ਗਏ ਆ ਗੱਡੀ ਤੇ।
ਕਦੇ ਕੋਈ ਪਹਿਲਾਂ ਕਦੇ ਕੋਈ ਪੁਲਿਸ ਪਾਸ ਕੇਸ ਪਿਆ?
ਨਹੀਂ ਨਹੀਂ, ਕੋਈ ਨਹੀਂ ਪਿਆ ਹੈਗਾ। ਹਾਂਜੀ।
ਕਿੰਨੇ ਭੈਣ ਭਰਾ ਨੇ?
ਮ- ਅਸੀਂ ਉਹ ਆਜ ਵੀਰ ਸਾਡੇ।
ਉਹ ਮੁੰਡਾ?
ਬੀਬੀ, ਇੱਕ ਮਿੰਟ ਚੁੱਪ ਕਰੋ, ਫਿਰ ਗੱਲ ਕਰਨਾ ਕੁੜੀ ਨੂੰ ਪਹਿਲਾਂ।
ਥੱਲੇ ਕਰੇ ਭਾਜੀ ਨਾਲ।
ਭੈਣ ਵੀ ਹੈਗੀ?
ਨਾ, ਹੈਗੀਆਂ ਦੋ ਸਿਸਟਰਾਂ ਜੀ ਉਹਨਾਂ ਦੀਆਂ।
ਤੁਹਾਡਾ ਵਿਆਹ ਕਿੰਨੇ ਚਿਰ ਪਹਿਲਾਂ ਹੋਇਆ?
ਸਾਡਾ ਤਿੰਨ ਮਹੀਨੇ ਹੋਏ ਅਜੇ ਵਿਆਹ ਨੂੰ।
ਕਿਹੜੇ ਪਿੰਡ ਦੇ ਰਹਿਣ ਵਾਲੇ ਆ? ਕਿਹੜਾ ਪਿੰਡ?
ਅਸੀਂ ਮੈਂ ਗਵਾਨਾ ਦੀ ਰਹਿਣ ਵਾਲੀ ਹਾਂ।
ਇਹ ਕਿਹੜਾ ਪਿੰ- ਕਿੱਥੇ ਰਹਿੰਦੇ ਮੁੰਡਾ, ਕਿੱਥੇ ਰਹਿੰਦਾ?
ਇਹ ਆਹ ਸ਼ੂਰ ਦੀ।
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ? ਕੀ ਜਿੱਦਾਂ ਪੁਲਿਸ ਨੇ ਕਹਿਤਾ ਕਿ ਇਹ ਤਾਂ ਜੀ ਉਹਦੇ ਨਾਲ ਖਾਲਿਸਤਾਨ ਦੇ ਨਾਲ ਸੰਬੰਧ ਰੱਖਦੇ, ਕੋਈ ਇਦਾਂ ਦੀ ਹੈ, ਕੀ ਮੰਗ ਕਰਦੇ ਹੋ?
ਨਹੀਂ ਨਹੀਂ, ਕੋਈ ਨਹੀਂ ਜੇ। ਹਾਂਜੀ।
ਤੁਸੀਂ ਕੀ ਮੰਗ
ਸਾਨੂੰ ਇਨਸਾਫ ਚਾਹੀਦਾ ਆਪਣੇ ਮੁੰਡੇ ਦਾ।
ਮੇਰਾ ਪਰਮਜੀਤ ਜੀ।
ਤੁਹਾਡਾ ਕੀ ਲੱਗਦਾ ਜੀ?
ਮੇਰਾ ਪੁੱਤ ਜੀ।
ਕੀ ਗੱਲਬਾਤ ਹੋਈ ਹੈ, ਕੀ ਪਤਾ ਲੱਗਾ?
ਗੱਲਬਾਤ ਕੁਛ ਨਹੀਂ, ਇਹ ਤਾਂ ਗਿਆ ਗੱਡੀ ਤੇ, ਗੱਡੀ ਤੇ ਖੜਿਆ ਇਹਨੂੰ ਤੇ ਉਹ ਮੁੜ ਕੇ ਆ ਭਲਕੇ ਅੱਠ ਦਿਨ ਹੋਣੇ ਆ ਤੇ ਨਾ ਉਹਦਾ ਫੋਨ ਲੱਗਾ ਤੇ ਨਾ ਕੀਤਾ ਹੀ ਉਹ ਫੋਨ, ਤਾਂ ਹੀ ਲਾਉਂਦੇ ਤੇ ਬੰਦ ਆਉਂਦਾ ਸੀ। ਤੇ ਬਸ ਇਹੀ ਆ, ਮੁੜ ਕੇ ਆ ਸਵੇਰੇ ਪਤਾ ਲੱਗਾ ਸਾਨੂੰ ਤਾਂ ਅਸੀਂ ਤੇ ਰੋਣ ਪਿੱਟਣ ਡੈ ਪਏ ਆ।
ਕੀ ਪਤਾ ਲੱਗਾ?
ਵੀ ਕਹਿੰਦੇ ਸੀ ਵੀ ਆਹ ਗੱਲ ਹੋਈ ਆ। ਅਸੀਂ ਇਹੀ ਕਾਊਂਟਰ ਹੋ ਗਿਆ ਸਾਨੂੰ, ਉਹਨਾਂ ਨਾਲ ਮੇਰਾ ਪੁੱਤ ਨਹੀਂ ਇਹੋ ਜਿਹਾ।
ਕੀ ਗੱਲ ਹੋਈ ਆ?
ਪਤਾ ਲੱਗਾ ਵੀ ਕਿਉਂ ਕੀਤਾ ਪੁਲਿਸ ਨੇ ਕੀ?
ਪੁੱਤ ਨਹੀਂ, ਬਾਕੀ ਮੈਂ ਨਹੀਂ ਜਾਣਦੀ, ਠੀਕ ਹੈ, ਜੋ ਮਰਜ਼ੀ ਲੋਕ ਕਹਿੰਦੇ ਰਹਿਣ, ਜੋ ਮਰਜ਼ੀ ਕਰਨ, ਪਰ ਮੇਰੇ ਬੱਚੇ ਨਹੀਂ ਏਦਾਂ ਦੇ। ਉਹ ਵੀ ਮੁੰਡਾ ਵੱਡਾ ਵਾ, ਉਹ ਵੀ ਇੱਥੇ ਸੋਹਣੀ ਕੰਮ ਕਰਦਾ, ਸਰਪੰਚਾਂ ਦਾ ਲੱਗਾ। ਆਹ ਵੱਡਾ ਮੁੰਡਾ ਹੈ, ਇਹ ਕਾਲਾਂ ਵਾਲੀ ਚ ਲੱਗਾ ਵਾ।
ਕਿੰਨੇ ਭਰਾ ਨੇ?
ਸਮਰਾਵੀ। ਤਿੰਨ ਭਰਾ ਨੇ ਤੇ ਦੋ ਭੈਣਾਂ ਨੇ।
ਕੀ ਨਾਂ- ਕੀ ਨਾਂ ਕੀ ਹੈ ਮੁੰਡੇ ਦਾ?
ਜਸਨਪ੍ਰੀਤ।
ਪੜ੍ਹਿਆ ਲਿਖਿਆ?
ਨਹੀਂ, ਅਨਪੜ੍ਹ ਨੇ ਮੇਰੇ ਮੁੰਡੇ, ਤਿੰਨੇ ਅਨਪੜ੍ਹ ਨੇ।
ਕੰਮ ਕੀ ਕਰਦਾ ਉਹਦਾ?
ਦਿਹਾੜੀ ਟੱਪਾ ਹੀ ਕਰਦਾ ਰਿਹਾ, ਦਿਹਾੜੀਆਂ ਕਰਦਾ ਰਿਹਾ ਇੱਥੇ।
ਜਿੱਦਾਂ ਪੁਲਿਸ ਕਹਿ ਰਹੀ ਹੈ ਕਿ ਇਹਨਾਂ ਨੇ ਹਮਲਾ
ਦਿਹਾੜੀਆਂ ਕਰਦਾ।
ਹਮਲਾ ਕੀਤਾ ਕੋਈ?
ਕੀਤਾ ਆ।
ਨਹੀਂ ਨਹੀਂ, ਹਮਲੇ ਜੋਗੇ ਹੁੰਦੇ ਤੇ।
ਘਰੋਂ ਕਦੋਂ ਗਏ ਮਾਤਾ ਇਹ ਭੈਣ?
ਇਹ ਪ- ਗਿਆ ਮੰਗਲਵਾਰ ਦਾ ਗਿਆ, ਭਲਕੇ ਅੱਠ ਦਿਨ ਹੋਣੇ ਆ ਗਏ ਨੂੰ।
ਮਤਲਬ ਅੱਠ ਦਿਨ ਉਹ ਘਰ ਨਹੀਂ ਆਇਆ?
ਨਹੀਂ, ਅੱਠ ਦਿਨ ਆਇਆ ਹੀ ਨਹੀਂ। ਨਾ।
ਕੀ ਮੰਗ ਕਰਦੇ ਹੁਣ ਤੁਸੀਂ?
ਹੁਣ ਇਹੀ ਕਹਿੰਦੇ ਵੀ ਮੇਰਾ ਪੁੱਤ ਘਰ ਆ ਜੇ ਤੇ ਆਪਣਾ ਕੰਮ ਕਰੇ। ਅਸੀਂ ਪਤਾ ਏਦਾਂ ਦੇ ਇੱਕ ਬੰਦੇ ਨਾ ਹੈਗੇ ਆ ਤਾਂ ਨਾ ਸਾਨੂੰ ਲੋੜ ਪੈਣ ਦੀ ਪੁੱਤ। ਅਸੀਂ ਤਾਂ ਆਪ ਗਰੀਬੀ, ਜੋ ਅਸੀਂ ਤੁਰੇ ਆ ਗਰੀਬੀ ਵਿੱਚ ਹੀ ਨਿਕਲੇ ਜਾਂ ਅਸੀਂ ਏਦਾਂ ਦੇ ਕੰਮ ਨਹੀਂ ਮੇਰੇ ਬੱਚਿਆਂ ਨੇ ਕੀਤੇ।
ਕੀ ਨਾਂ ਤੁਹਾਡਾ?
ਮੇਰਾ ਪਰਮਜੀਤ ਆ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹਨਾਂ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨ ਆਰ ਆਈ ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਅ, ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ ਛੇ ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ ਨੌਂ ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ ਛੇ ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ ਛੇ ਇੰਚ ਉਚਾਈ ਉੱਪਰ ਨੂੰ। ਲਗਭਗ ਇਹ ਸਾਢੇ ਕੁ ਤਿੰਨ ਇੱਟਾਂ, ਚਾਰ ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ, ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, ਦੋ ਕੁ ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਹਾਂ, ਚਾਹੇ ਬਲੋਕ ਯੂਜ਼ ਕਰਦੇ ਹਾਂ, ਇਹ 'ਚ ਕੋਈ ਇੱਦਾਂ ਦੀ ਦਿੱਕਤ ਨਹੀਂ ਹੈਗੀ।
ਜੀ।
ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਆਪ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਹਾਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਹਾਂ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਹਾਂਜੀ, ਪੈਸਾ ਵੀ ਸੇਵ ਹੋਏਗਾ ਨਾ। ਹੂੰ। ਹੂੰ।